ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਕਹਾਣੀਕਾਰ ਸੰਤੋਖ ਸਿੰਘ ਧੀਰ, ਜਿਨ੍ਹਾਂ ਦਾ ਜੀਵਨ ਕਾਲ 1920 ਤੋਂ 2010 ਈਸਵੀ ਤੱਕ ਦਾ ਹੈ। ਇਹ ਵੀਡੀਓ ਮਾਸਟਰ ਕੈਡਰ, UGC ਤੇ ਆਲ ਗਵਰਨਮੈਂਟ ਜੌਬ ਐਗਜ਼ਾਮ ਦੇ ਵਿਦਿਆਰਥੀਆਂ ਲਈ ਬੜੀ ਲਾਹੇਵੰਦ ਵੀਡੀਓ ਹੈ। ਗੱਲਬਾਤ ਕਰਦੇ ਹਾਂ ਸੰਤੋਖ ਸਿੰਘ ਧੀਰ ਬਾਰੇ, ਜਿਨ੍ਹਾਂ ਦਾ ਜਨਮ 20 ਦਸੰਬਰ 1920 ਨੂੰ ਹੋਇਆ। ਕਿੱਥੇ? ਜਨਮ ਸਥਾਨ ਬੱਸੀ ਪਠਾਣਾ, ਫਤਿਹਗੜ੍ਹ ਸਾਹਿਬ ਵਿਖੇ ਹੋਇਆ। ਸੰਤੋਖ ਸਿੰਘ ਧੀਰ ਪੰਜਾਬੀ ਦੇ ਕਹਾਣੀਕਾਰ, ਜਿਨ੍ਹਾਂ ਦਾ ਜਨਮ 20 ਦਸੰਬਰ 1920 ਨੂੰ ਬੱਸੀ ਪਠਾਣਾ ਵਿਖੇ ਹੋਇਆ। ਸੰਤੋਖ ਸਿੰਘ ਧੀਰ, ਜਿਸ ਦੀ ਪੱਖੀ ਕਹਾਣੀ ਨੂੰ ਭਾਰਤ ਸਾਹਿਤ ਅਵਾਰਡ ਮਿਲਿਆ। ਸੰਤੋਖ ਸਿੰਘ ਧੀਰ ਦੇ ਪਿਤਾ ਜੀ ਦਾ ਨਾਂ ਸੀ ਸਰਦਾਰ ਈਸ਼ਰ ਸਿੰਘ ਤੇ ਸੰਤੋਖ ਸਿੰਘ ਧੀਰ ਦੀ ਮਾਤਾ ਜੀ ਦਾ ਨਾਂ ਸੀ ਸ਼੍ਰੀਮਤੀ ਜਮਨਾ ਦੇਵੀ। ਜਨਮ, ਜਨਮ ਸਥਾਨ, ਜੀਵਨ ਕਾਲ ਤੇ ਮਾਤਾ ਪਿਤਾ ਜੀ ਦਾ ਨਾਮ, ਇਹ ਕੁਐਸਚਨ ਬੜੇ ਇੰਪੋਰਟੈਂਟ ਹਨ। ਹੁਣ ਗੱਲਬਾਤ ਕਰਦੇ ਹਾਂ ਉਹਨਾਂ ਦੇ ਕਹਾਣੀ ਸੰਗ੍ਰਹਿਾਂ ਦੇ ਬਾਰੇ। ਸਭ ਤੋਂ ਪਹਿਲਾ ਕਹਾਣੀ ਸੰਗ੍ਰਹਿ ਛਿੱਟਿਆਂ ਦੀ ਛਾਂ, ਜਿਹੜਾ ਉਹਨਾਂ ਨੇ 1950 ਈਸਵੀ ਵਿੱਚ ਲਿਖਿਆ। ਸਵੇਰ ਹੋਣ ਤੱਕ 1955 ਈਸਵੀ, ਸਾਂਝੀ ਕੰਧ 1956 ਈਸਵੀ, ਸ਼ਰਾਬ ਦਾ ਗਲਾਸ 1970 ਈਸਵੀ ਵਿੱਚ ਲਿਖਿਆ। ਹਰ ਕਹਾਣੀਕਾਰ ਕਵੀ ਦੀ ਪਹਿਲੀ ਰਚਨਾ ਦਾ ਪ੍ਰਸ਼ਨ ਜ਼ਰੂਰ ਪੁੱਛਿਆ ਜਾਂਦਾ ਹੈ। ਸੋ ਸੰਤੋਖ ਸਿੰਘ ਧੀਰ ਦੀ ਪਹਿਲੀ ਰਚਨਾ ਛਿੱਟਿਆਂ ਦੀ ਛਾਂ ਸੀ, ਜਿਸ ਦੀ ਰਚਨਾ ਉਹਨਾਂ ਨੇ 1950 ਈਸਵੀ ਵਿੱਚ ਕੀਤੀ। ਕਹਾਣੀ ਸੰਗ੍ਰਹਿ ਦੇ ਸੰਨ ਮੈਂ ਤੁਹਾਨੂੰ ਨਾਲੋਂ ਨਾਲ ਦਿੱਤੇ ਨੇ, ਸੋ ਤੁਸੀਂ ਇਹ ਨੋਟ ਕਰਕੇ ਇਹਨਾਂ ਨੂੰ ਯਾਦ ਜ਼ਰੂਰ ਰੱਖਣਾ ਹੈ। ਯਾਦ ਕਰਨ ਦਾ ਤਰੀਕਾ, ਇੱਕ ਪਾਸੇ ਕਹਾਣੀ ਸੰਗ੍ਰਹਿ, ਇੱਕ ਪਾਸੇ ਸੰਨ ਲਿਖ ਲਓ। ਕਦੀ ਸੰਨ ਪੜ੍ਹੋ, ਕਦੀ ਕਹਾਣੀ ਸੰਗ੍ਰਹਿ। ਸ਼ੇਰਾਂ ਦੀ ਆਵਾਜ਼ 1948 ਈਸਵੀ, ਊਸ਼ਾ ਭੈਣ ਜੀ ਚੁੱਪ ਸਨ 1991 ਈਸਵੀ, ਪੱਖੀ ਕਹਾਣੀ ਸੰਗ੍ਰਹਿ 1996 ਈਸਵੀ ਵਿੱਚ ਲਿਖਿਆ ਗਿਆ, ਇੱਕ ਕੁੱਤਾ ਤੇ ਮੈਂ 1995 ਈਸਵੀ। ਸੋ ਇਹਨਾਂ ਦੇ ਕਹਾਣੀ ਸੰਗ੍ਰਹਿ ਸਨ। ਪਹਿਲਾ ਕਹਾਣੀ ਸੰਗ੍ਰਹਿ ਛਿੱਟਿਆਂ ਦੀ ਛਾਂ 1950 ਈਸਵੀ ਵਿੱਚ ਪ੍ਰਕਾਸ਼ਿਤ ਹੋਇਆ। ਸੰਤੋਖ ਸਿੰਘ ਧੀਰ, ਜਿਨ੍ਹਾਂ ਦਾ ਜੀਵਨ ਕਾਲ 1920 ਤੋਂ 2010 ਈਸਵੀ ਤੱਕ ਹੈ।
ਹੁਣ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕਿਹੜਾ ਪੁਰਸਕਾਰ ਪ੍ਰਾਪਤ ਹੋਇਆ। ਭਾਰਤ ਸਾਹਿਤ ਅਕੈਡਮੀ ਪੁਰਸਕਾਰ ਪੱਖੀ ਕਹਾਣੀ, ਜਿਹੜੀ ਕਿ 1991 ਈਸਵੀ ਵਿੱਚ ਲਿਖੀ ਗਈ, 1996 ਈਸਵੀ ਵਿੱਚ ਉਸ ਨੂੰ ਭਾਰਤ ਸਾਹਿਤ ਅਕੈਡਮੀ ਪੁਰਸਕਾਰ ਪ੍ਰਾਪਤ ਹੋਇਆ। ਸੋ ਬੜਾ ਇੰਪੋਰਟੈਂਟ ਕੁਐਸਚਨ ਹੈ, ਕਿਉਂਕਿ ਕਿਹੜੀ ਕਹਾਣੀ ਨੂੰ ਕਦੋਂ ਭਾਰਤ ਸਾਹਿਤ ਅਕੈਡਮੀ ਪੁਰਸਕਾਰ ਪ੍ਰਾਪਤ ਹੋਇਆ, ਇਹ ਪ੍ਰਸ਼ਨ ਜਿਹੜਾ ਹੈ UGC master cadre ਦੇ ਵਿਦਿਆਰਥੀਆਂ ਨੂੰ ਜ਼ਰੂਰ ਪੁੱਛਿਆ ਜਾਂਦਾ ਹੈ। ਸੋ ਹੁਣ ਸੰਤੋਖ ਸਿੰਘ ਧੀਰ ਦੇ ਬਾਰੇ ਹੋਰ ਮਹੱਤਵਪੂਰਨ ਗੱਲਬਾਤ ਕਰਦੇ ਹਾਂ, ਗੱਲਾਂ ਕਰਦੇ ਹਾਂ, ਜਿਨ੍ਹਾਂ ਚੋਂ ਕਿ ਪ੍ਰਸ਼ਨ ਪੁੱਛੇ ਜਾਂਦੇ ਹਨ। 1991 ਈਸਵੀ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਸਾਹਿਤਕਾਰ ਪੁਰਸਕਾਰ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸੰਤੋਖ ਸਿੰਘ ਧੀਰ ਪ੍ਰਗਤੀਵਾਦੀ ਯਥਾਰਥਵਾਦੀ ਪ੍ਰਵਿਰਤੀ ਦਾ ਕਹਾਣੀਕਾਰ ਸੀ। ਪ੍ਰਗਤੀਵਾਦੀ ਮਾਰਕਸਵਾਦ ਨਾਲ ਸੰਬੰਧਿਤ ਹੈ। ਉਹ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਜਿਹੜੀਆਂ ਆਪਣੀਆਂ ਕਹਾਣੀਆਂ 'ਚ ਉਠਾਉਂਦੇ ਹਨ। ਸੋ ਯਥਾਰਥਵਾਦ ਸੱਚਾਈ ਨੂੰ ਪੇਸ਼ ਕਰਦੇ ਹਨ, ਪ੍ਰਵਿਰਤੀ ਉਹਨਾਂ ਦੀ ਰੁਚੀ ਹੈ। ਸੰਤੋਖ ਸਿੰਘ ਧੀਰ ਕਲਾਤਮਕ ਕਹਾਣੀਆਂ ਲਿਖਣ ਵਾਲਾ ਕਹਾਣੀਕਾਰ ਸੀ। ਸੰਤੋਖ ਸਿੰਘ ਧੀਰ ਦੂਜੀ ਪੀੜ੍ਹੀ ਦਾ ਕਹਾਣੀਕਾਰ ਸੀ। ਕਿਹੜੀ ਪੀੜ੍ਹੀ ਦਾ? ਦੂਸਰੀ ਪੀੜ੍ਹੀ ਦਾ। ਕਿਤੇ ਤੀਸਰੀ ਪੀੜ੍ਹੀ ਵੀ ਲਿਖੀ ਹੋਈ ਹੈ ਜੀ। ਸੋ ਦੂਸਰੀ ਪੀੜ੍ਹੀ ਦੇ ਕਹਾਣੀਕਾਰ ਸਨ ਸੰਤੋਖ ਸਿੰਘ ਧੀਰ, ਜਿਹੜੇ ਕਿ ਪ੍ਰਗਤੀਵਾਦੀ ਯਥਾਰਥਵਾਦੀ ਪ੍ਰਵਿਰਤੀ ਨਾਲ ਸੰਬੰਧ ਰੱਖਦੇ ਸਨ। ਸੰਤੋਖ ਸਿੰਘ ਧੀਰ, ਜਿਨ੍ਹਾਂ ਦਾ ਜੀਵਨ ਕਾਲ 1920 ਤੋਂ 2010 ਈਸਵੀ ਤੱਕ, ਉਹਨਾਂ ਦੇ ਬਾਰੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਗੱਲਬਾਤ ਕਰ ਰਹੀ ਹਾਂ, ਤੁਹਾਨੂੰ ਪ੍ਰਸ਼ਨ ਕਰਵਾ ਰਹੀ ਹਾਂ। ਅਗਲਾ ਪ੍ਰਸ਼ਨ, ਸੰਤੋਖ ਸਿੰਘ ਧੀਰ ਤੀਜੇ ਦੌਰ ਦਾ ਕਹਾਣੀਕਾਰ ਸੀ। ਪੱਖੀ ਕਹਾਣੀ ਸੰਗ੍ਰਹਿ ਜਿਹੜਾ 1991 ਈਸਵੀ ਵਿੱਚ ਲਿਖਿਆ ਗਿਆ, ਉਸ ਵਿੱਚ 18 ਕਹਾਣੀਆਂ ਸ਼ਾਮਲ ਸਨ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਵੀ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰੋ ਜੀ। ਸੰਤੋਖ ਸਿੰਘ ਧੀਰ ਕਿਹੜੇ ਦਰਜੇ ਦੇ ਤੀਜੇ ਦੌਰ ਦੇ ਜਿਹੜੇ ਕਹਾਣੀਕਾਰ ਸਨ ਤੇ ਦੂਜੀ ਪੀੜ੍ਹੀ ਨਾਲ ਸੰਬੰਧ ਰੱਖਦੇ ਸਨ? ਸੰਤੋਖ ਸਿੰਘ ਧੀਰ ਆਪਣਾ ਸਾਹਿਤਿਕ ਪਿਤਾ, ਆਪਣਾ ਸਾਹਿਤਿਕ ਗੁਰੂ ਕਿਸ ਨੂੰ ਮੰਨਦੇ ਸਨ? ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ ਮੰਨਦੇ ਸਨ। ਸੰਤੋਖ ਸਿੰਘ ਧੀਰ ਦੀਆਂ ਕਹਾਣੀਆਂ ਦੀ ਸੁਰ ਪ੍ਰਗਤੀਵਾਦੀ ਸੀ। ਮਾਰਕਸਵਾਦ, ਪ੍ਰਗਤੀਵਾਦ, ਆਪਣੇ ਹੱਕਾਂ ਦੇ ਲਈ ਉਹ ਆਪਣੇ ਪਾਤਰਾਂ ਨੂੰ ਕਹਿੰਦਾ ਹੈ ਕਿ ਸਮਾਜ ਦੇ ਵਿਰੁੱਧ ਆਵਾਜ਼ ਉਠਾਓ। ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋ ਰਿਹਾ ਹੈ।
ਇਸ ਤੋਂ ਇਲਾਵਾ ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਸੰਤੋਖ ਸਿੰਘ ਧੀਰ ਆਪਣਾ ਸਾਹਿਤਿਕ ਗੁਰੂ, ਆਪਣਾ ਸਾਹਿਤਿਕ ਪਿਤਾ ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ ਮੰਨਦੇ ਸਨ। ਸੰਤੋਖ ਸਿੰਘ ਧੀਰ ਸਮਾਜਵਾਦੀ ਕਹਾਣੀਕਾਰ ਸੀ। ਸੰਤੋਖ ਸਿੰਘ ਧੀਰ ਨੇ ਆਪਣੀਆਂ ਰਚਨਾਵਾਂ ਲਈ ਮਲਵਈ ਉਪਭਾਸ਼ਾ ਦੀ ਵਰਤੋਂ ਕੀਤੀ ਹੈ। ਆਧੁਨਿਕ ਪੰਜਾਬੀ ਦੀਆਂ ਚਾਰ ਉਪਭਾਸ਼ਾਵਾਂ ਨੇ: ਮਾਝੀ, ਮਲਵਈ, ਦੁਆਬੀ ਤੇ ਪੁਆਧੀ। ਸੋ ਸੰਤੋਖ ਸਿੰਘ ਧੀਰ ਨੇ ਇਹਨਾਂ ਵਿੱਚੋਂ ਮਲਵਈ ਉਪਭਾਸ਼ਾ ਦੀ ਜੋ ਹੈ ਉਹ ਵਰਤੋਂ ਕੀਤੀ ਹੈ ਆਪਣੀਆਂ ਕਹਾਣੀਆਂ ਲਈ, ਆਪਣੀਆਂ ਰਚਨਾਵਾਂ ਦੇ ਲਈ। ਇਸ ਚੈਨਲ ਤੇ ਮੈਂ ਤੁਹਾਨੂੰ ਪੰਜਾਬੀ ਹਿਸਟਰੀ ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮੌਕ ਟੈਸਟ ਵੀ ਕਰਵਾ ਰਹੀ ਹਾਂ, ਜੋ ਤੁਹਾਡੇ ਪੇਪਰ ਦੀ ਤਿਆਰੀ 'ਚ ਕਾਫੀ ਸਹਾਇਕ ਸਿੱਧ ਹੋਣਗੇ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸੰਤੋਖ ਸਿੰਘ ਧੀਰ ਇੱਕ ਸਮਾਜਵਾਦੀ ਕਹਾਣੀਕਾਰ ਸੀ, ਜਿਸ ਨੇ ਮਲਵਈ ਉਪਭਾਸ਼ਾ ਦੀ ਵਰਤੋਂ ਕੀਤੀ ਹੈ। ਅਗਲਾ ਪ੍ਰਸ਼ਨ ਸੰਤੋਖ ਸਿੰਘ ਧੀਰ ਦਾ। ਸੰਤੋਖ ਸਿੰਘ ਧੀਰ ਦੀ ਪਹਿਲੀ ਕਹਾਣੀ ਕਿਹੜੀ ਸੀ? ਕੁਆਰੀ ਟੀਸੀ। ਪਹਿਲਾ ਕਹਾਣੀ ਸੰਗ੍ਰਹਿ ਸੀ ਛਿੱਟਿਆਂ ਦੀ ਛਾਂ, ਜਿਹੜਾ 1950 ਵਿੱਚ ਪ੍ਰਕਾਸ਼ਿਤ ਹੋਇਆ। ਪਹਿਲੀ ਉਹਨਾਂ ਦੀ ਕਹਾਣੀ ਸੀ ਕੁਆਰੀ ਟੀਸੀ। ਪੱਖੀ ਕਹਾਣੀ ਸੰਗ੍ਰਹਿ ਵਿੱਚ 1984 ਦੇ ਦੰਗੇ, ਪੰਜਾਬ ਸੰਕਟ ਤੇ ਪੰਜਾਬੀਆਂ ਦੀ ਸਾਂਝ ਜੋ ਟੁੱਟਦੀ ਜਾ ਰਹੀ ਹੈ, ਇਸ ਬਾਰੇ ਵਿਚਾਰ ਪੇਸ਼ ਕੀਤੇ ਗਏ ਹਨ। ਪੱਖੀ ਕਹਾਣੀ, ਜਿਸ ਦੀ ਰਚਨਾ ਕਦੋਂ ਕੀਤੀ ਗਈ? 1991 ਈਸਵੀ ਵਿੱਚ, ਤੇ ਉਹਨਾਂ ਨੂੰ ਭਾਰਤੀ ਸਾਹਿਤ ਅਕੈਡਮੀ ਪੁਰਸਕਾਰ ਪ੍ਰਾਪਤ ਹੋਇਆ 1996 ਈਸਵੀ ਵਿੱਚ। ਸੋ ਪੱਖੀ ਕਹਾਣੀ ਹਰ ਪੱਖ ਤੋਂ ਇਸ ਦੇ ਪ੍ਰਸ਼ਨ ਜਿਹੜੇ ਨੇ ਇੰਪੋਰਟੈਂਟ ਨੇ। ਸੰਤੋਖ ਸਿੰਘ ਧੀਰ ਨੇ ਆਪਣਾ ਸਾਹਿਤਿਕ ਜੀਵਨ 1940 ਤੋਂ ਬਾਅਦ ਸ਼ੁਰੂ ਕੀਤਾ, ਕਿਉਂਕਿ ਉਹਨਾਂ ਦੀ ਪਹਿਲੀ ਰਚਨਾ ਜੋ ਛਿੱਟਿਆਂ ਦੀ ਛਾਂ ਹੈ, 1950 ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਸੰਤੋਖ ਸਿੰਘ ਧੀਰ ਨੂੰ ਪੇਂਡੂ ਜੀਵਨ ਦਾ ਮਹਾਕੋਸ਼ ਕਿਹਾ ਜਾਂਦਾ ਹੈ। ਸੋ ਇਹ ਬੜਾ ਹੀ ਇੰਪੋਰਟੈਂਟ ਕੁਐਸਚਨ ਹੈ ਕਿ ਕਿਸ ਕਹਾਣੀਕਾਰ ਨੂੰ ਪੇਂਡੂ ਜੀਵਨ ਦਾ ਮਹਾਕੋਸ਼ ਕਿਹਾ ਜਾਂਦਾ ਹੈ, ਤਾਂ ਉਹ ਕਹਾਣੀਕਾਰ ਹੈ ਜੀ ਸੰਤੋਖ ਸਿੰਘ ਧੀਰ। ਸੰਤੋਖ ਸਿੰਘ ਧੀਰ ਜਿਹੜੇ ਕਿ ਪ੍ਰਗਤੀਵਾਦੀ, ਯਥਾਰਥਵਾਦੀ ਪ੍ਰਵਿਰਤੀ ਦੇ ਨਾਲ ਸੰਬੰਧ ਰੱਖਦੇ ਸਨ, ਜਿਨ੍ਹਾਂ ਨੂੰ ਪੇਂਡੂ ਜੀਵਨ ਦਾ ਮਹਾਕੋਸ਼ ਵੀ ਕਿਹਾ ਜਾਂਦਾ ਹੈ, ਉਹ ਦੂਜੀ ਪੀੜ੍ਹੀ ਦੇ ਸਨ ਤੇ ਤੀਜੇ ਦੌਰ ਦੇ ਕਹਾਣੀਕਾਰ ਸਨ। ਸੰਤੋਖ ਸਿੰਘ ਧੀਰ ਆਪਣੀ ਤੁਲਨਾ ਵੈਲਗਾਗ ਨਾਲ ਕਰਦੇ ਹਨ ਤੇ ਸੰਤੋਖ ਸਿੰਘ ਧੀਰ ਸੰਤ ਸਿੰਘ ਸੇਖੋਂ, ਗੁਰਬਖਸ਼ ਸਿੰਘ ਪ੍ਰੀਤਲੜੀ ਤੇ ਪ੍ਰੋਫੈਸਰ ਮੋਹਨ ਸਿੰਘ ਤੋਂ ਪ੍ਰਭਾਵਿਤ ਸਨ। ਸਵੇਰ ਹੋਣ ਤੱਕ ਕਹਾਣੀ ਵਿੱਚ ਆਪਸੀ ਸਾਂਝ ਦੇ ਵਿਚਾਰ ਪੇਸ਼ ਕੀਤੇ ਗਏ ਹਨ। ਸੋ ਇਸ ਤਰ੍ਹਾਂ ਅੱਜ ਦੀ ਮੇਰੀ ਜੋ ਵੀਡੀਓ ਸੀ, ਉਹ ਸੰਤੋਖ ਸਿੰਘ ਧੀਰ, ਪੰਜਾਬੀ ਦੇ ਕਹਾਣੀਕਾਰ, ਜਿਨ੍ਹਾਂ ਦਾ ਜੀਵਨ ਕਾਲ 1920 ਤੋਂ 2010 ਈਸਵੀ ਤੱਕ ਦਾ ਹੈ, ਔਰ ਜਿਨ੍ਹਾਂ ਦਾ ਪਹਿਲਾ ਕਹਾਣੀ ਸੰਗ੍ਰਹਿ ਛਿੱਟਿਆਂ ਦੀ ਛਾਂ 1950 ਈਸਵੀ ਵਿੱਚ ਪ੍ਰਕਾਸ਼ਿਤ ਹੋਇਆ ਤੇ ਉਹਨਾਂ ਦੀ ਕਹਾਣੀ ਸੰਗ੍ਰਹਿ ਪੱਖੀ ਨੂੰ 1996 ਈਸਵੀ ਵਿੱਚ ਭਾਰਤੀ ਸਾਹਿਤ ਅਕੈਡਮੀ ਪੁਰਸਕਾਰ ਪ੍ਰਾਪਤ ਹੋਇਆ। ਇਹ ਦੂਜੀ ਪੀੜ੍ਹੀ ਦੇ ਤੇ ਤੀਜੇ ਦੌਰ ਦੇ ਕਹਾਣੀਕਾਰ ਸਨ। ਸੋ ਇਸ ਤਰ੍ਹਾਂ ਅੱਜ ਦੀ ਮੇਰੀ ਵੀਡੀਓ ਸੰਤੋਖ ਸਿੰਘ ਧੀਰ, ਜੋ ਕਿ ਪੰਜਾਬੀ ਦੇ ਬੜੇ ਮਸ਼ਹੂਰ ਕਹਾਣੀਕਾਰ ਹੋਏ ਹਨ, ਉਹਨਾਂ ਦੇ ਨਾਲ ਸੰਬੰਧਿਤ ਸੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ, ਆਪਣੇ ਪੇਪਰ ਦੀ ਤਿਆਰੀ ਕਰੋ, ਸਫਲਤਾ ਪ੍ਰਾਪਤ ਕਰੋ। ਧੰਨਵਾਦ। ਧੰਨਵਾਦ ਜੀ।